ਸੋ ਕੱਲ੍ਹ ਆਪਾਂ ਜੋ ਭਾਈ ਗੁਰਦਾਸ ਜੀ ਦੀਆਂ ਵਾਰਾਂ ਆਰੰਭ ਕੀਤੀਆਂ ਨੇ ਵਿਚਾਰ, ਪਹਿਲੀ ਹੀ ਵਾਰ ਦੀ ਅਜੇ ਵਿਚਾਰ ਚੱਲ ਰਹੀ ਹੈ। ਸੋ ਭਾਈ ਗੁਰਦਾਸ ਜੀ ਸਭ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੰਗਲਾਚਰਨ ਦਾ ਸ਼ਬਦ, ਵਾਹਿਗੁਰੂ ਗੁਰਮੰਤਰ ਦਾ ਸ਼ਬਦ, ਜਿਹਦੀ ਵਿਚਾਰ ਪਾਤਸ਼ਾਹ ਨੇ ਸਾਨੂੰ ਦਰਸਾਈ। ਭਗਤ ਭਾਈ ਗੁਰਦਾਸ ਜੀ ਜੋ ਅੱਜ ਆਪਾਂ ਪੰਕਤੀਆਂ ਪੜ੍ਹਨੀਆਂ, ਇਹਨਾਂ ਵਿੱਚ ਇਸ ਸ੍ਰਿਸ਼ਟੀ ਦੀ ਉਤਪਤੀ ਕਿਸ ਤਰ੍ਹਾਂ ਹੋਈ, ਇਹਦਾ ਵਰਣਨ ਭਗਤ ਭਾਈ ਗੁਰਦਾਸ ਜੀ ਕਰਦੇ ਹਨ ਇਹਨਾਂ ਪੰਕਤੀਆਂ ਵਿੱਚ। ਪ੍ਰਿਥਮੈ ਸਾਸ ਨਾ ਮਾਸ ਸਨ ਅੰਧ ਧੁੰਦ ਕਛ ਖਬਰ ਨ ਪਾਈ। ਭਾਈ ਗੁਰਦਾਸ ਜੀ ਕਹਿੰਦੇ, ਪ੍ਰਿਥਮੈ ਸਾਸ ਨਾ ਮਾਸ ਸੁਨ ਅੰਧ ਧੁੰਦ ਕਛ ਖਬਰ ਨ ਪਾਈ। ਰਕਤ ਬਿੰਦ ਕੀ ਦੇਹ ਰਚ ਪੰਚ ਤਤ ਕੀ ਜੜਤ ਜੜਾਈ। ਪੌਣ ਪਾਣੀ ਬੈਸੰਤਰੋ ਚੌਥੀ ਧਰਤੀ ਸੰਗ ਮਿਲਾਏ। ਪੰਚਮ ਵਿੱਚ ਆਕਾਸ ਕਰ ਕਰਤਾ ਛਠਮ ਆਦਿਸ਼ਟ ਸਮਾਈ। ਪੰਚ ਤਤ 25 ਗੁਣ ਸਤਰ ਮਿੱਤਰ ਮਿਲ ਦੇਹ ਬਣਾਏ। ਖਾਣੀ ਬਾਣੀ ਚਲਤ ਕਰ ਆਵਾ ਗੌਣ ਚਰਤ ਦਿਖਾਈ। 84 ਲੱਖ ਜੋਨ ਉਪਾਈ। 84 ਲੱਖ ਜੂਨੀ ਦਾ ਵੇਰਵਾ ਵੀ ਭਾਈ ਗੁਰਦਾਸ ਜੀ ਦਿੰਦੇ ਨੇ।
ਕੀ ਕਹਿੰਦੇ, 84 ਲੱਖ ਜੋਨੀ ਕਿਹੜਾ ਕਿਸੇ ਨੇ ਦੇਖੀ ਹੈ? ਪਰ ਭਾਈ ਗੁਰਦਾਸ ਜੀ ਕਹਿੰਦੇ, 84 ਲੱਖ ਜੋਨ ਉਪਾਈ। ਪਹਿਲੀ ਪੰਕਤੀ ਵਿੱਚ ਕਹਿੰਦੇ, ਪਹਿਲਾਂ ਜਦੋਂ ਸਾਹ ਜੋ ਸਾਡੇ ਸਵਾਸ ਚੱਲਦੇ ਨਾ, ਜੋ ਸਰੀਰ ਤੇ ਮਾਸ ਹੈ, ਜੋ ਪਿੰਜਰਾ ਸਾਡਾ ਸਰੀਰ ਹੈ, ਮਾਸ ਕੁਛ ਵੀ ਨਹੀਂ ਸੀ। ਤਦੋਂ ਸੰਸਾਰ ਦੇ ਉੱਪਰ ਹੈ ਕੀ ਸੀ? ਧੰਦ ਅੰਧ ਧੁੰਦ, ਭਾਵ ਹਨੇਰਾ ਹੀ ਹਨੇਰਾ ਸੀ, ਕਰਕੇ ਕੁਛ ਪਤਾ ਨਹੀਂ ਸੀ ਲੱਗਦਾ, ਕੁਛ ਵੀ ਨਹੀਂ ਸੀ ਧਰਤੀ ਤੇ। ਧੁੰਦਾਕਾਰ ਜਿਹੀ, ਜਿਸ ਤਰ੍ਹਾਂ ਧੁੰਦ ਪੈ ਜਾਂਦੀ ਹੈ ਨਾ ਸਿਆਲ 'ਚ, ਦਿਖਦਾ ਨਹੀਂ ਇੱਕ ਦੂਸਰੇ ਨੂੰ, ਇਦਾਂ ਦਾ ਧੁੰਦਕਾਰ ਸੀ। ਤੇ ਪ੍ਰਮਾਤਮਾ ਨੇ ਰਚਨਾ ਰਚੀ ਫਿਰ। ਹੁਣ ਆਪਾਂ ਕਹਿ ਦਿੰਦੇ ਨਾ, ਪਹਿਲਾਂ ਬੜੀਆਂ ਧੁੰਦਾਂ ਪਿਆ ਕਰਦੀਆਂ ਸਨ, ਹੁਣ ਧੁੰਦ ਨਹੀਂ ਪੈਂਦੀ ਇਤਨੀ। ਉਹ ਪਹਿਲੇ ਵਾਕਈ ਧੁੰਦ ਬੜੀ ਪਿਆ ਕਰਦੀ ਸੀ। ਇਤਨੀ ਧੁੰਦ ਪੈਂਦੀ ਸੀ ਕਿ ਬੜੀ ਨਜ਼ਦੀਕ ਤੋਂ ਵੀ ਆਦਮੀ ਇੱਕ ਦੂਸਰੇ ਨੂੰ ਨਹੀਂ ਦੇਖ ਸਕਦਾ ਸੀ। ਕਈ ਕਈ ਦਿਨ ਧੁੱਪ ਨਹੀਂ ਨਿਕਲਣੀ। ਹੁਣ ਤੇ 2 ਦਿਨ ਧੁੱਪ ਨਾ ਨਿਕਲੇ ਤੇ ਅਸੀਂ ਤੜਪ ਜਾਂਦੇ ਹਾਂ। ਤੇ ਧੁੰਦ ਉਸ ਵਕਤ ਵੀ ਧੁੰਦ ਧੁੰਦ ਦਾ ਹੀ ਕਾਰ ਸੀ। ਹੁਣ ਜਿਉਂ-ਜਿਉਂ ਇਨਸਾਨ ਦੀ ਉਤਪਤੀ ਹੋਈ, ਉਸਨੇ ਚੱਲਣਾ ਫਿਰਨਾ ਸ਼ੁਰੂ ਕੀਤਾ, ਫਿਰ ਅਗਨ ਆਈ, ਅਗਨ ਜਲੀ। ਹੁਣ ਜਿੱਦਾਂ ਜਿੱਦਾਂ ਗੱਡੀਆਂ, ਮੋਟਰਾਂ, ਕਾਰਾਂ, ਜਿੱਦਾਂ ਜਿੱਦਾਂ ਸਾਧਨ ਬਣ ਗਏ, ਉਹਨਾਂ ਦੀ ਗਰਮੈਸ਼ ਨਾਲ, ਪ੍ਰਦੂਸ਼ਣ ਨਾਲ ਜਿਹੜੀਆਂ ਧੁੰਦਾਂ ਸੀ ਉਹ ਖਤਮ ਹੁੰਦੀਆਂ ਜਾ ਰਹੀਆਂ। ਇਸੇ ਤਰ੍ਹਾਂ ਉਦੋਂ ਤੋਂ ਚੱਲਿਆ ਕੰਮ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਰਕਤ ਬਿੰਦ ਕੀ ਦੇਹ ਰਚ ਪੰਚ, ਰਕਤ ਬਿੰਦ ਕੀ ਦੇਹ ਰਚ ਪੰਚ ਤਤ ਕੀ ਜੜਤ ਜਣਾਈ। ਕੀ ਕੀਤਾ ਪ੍ਰਮਾਤਮਾ ਨੇ? ਪ੍ਰਭੂ ਨੇ, ਪ੍ਰਮਾਤਮਾ ਨੇ ਮਾਤਾ ਦੇ ਲਹੂ ਤੇ ਪਿਤਾ ਦੇ ਬੀਰਜ ਤੋਂ ਇਹ ਦੇਹ ਬਣਾ ਕੇ ਪੰਜਾਂ ਤੱਤਾਂ ਦੀ ਜੜਤ ਜੜ ਦਿੱਤੀ। ਹਵਾ, ਪਾਣੀ, ਅੱਗ ਤੇ ਚੌਥੀ ਧਰਤੀ ਨੂੰ ਨਾਲ ਮੇਲ ਦਿੱਤਾ ਤੇ ਪੰਜਵਾਂ ਕੀ ਕੀਤਾ? ਆਕਾਸ਼। ਪੰਜਾਂ ਤੱਤਾਂ। ਪੌਣ ਪਾਣੀ ਬੈਸੰਤਰ, ਚੌਥੀ ਧਰਤੀ ਸੰਗ ਮਿਲਾਈ।
ਕਹਿੰਦੇ ਇਸ ਦੇਹ ਨੂੰ ਚਲਾਉਣ ਵਾਸਤੇ ਇਹ ਪੰਜਾਂ ਤੱਤਾਂ ਦਾ ਮੇਲ ਵੀ ਕਰ ਦਿੱਤਾ। ਪੰਚਮ ਵਿੱਚ ਆਕਾਸ ਕਰ ਕਰਤਾ, ਛਠਮ ਆਦਿਸ਼ਟ ਸਮਾਈ। ਪੰਜਵਾਂ ਵਿੱਚ ਆਕਾਸ ਰਚ ਕੇ ਇਹ ਸਰੀਰ ਦੀ ਬਣਤ ਬਣਾਈ ਔਰ ਇਹਨਾਂ ਨੂੰ ਚਲਾਉਣ ਵਾਸਤੇ ਪੰਜ ਤੱਤ ਇਸ ਸਰੀਰ ਦੇ ਅੰਦਰ ਪਾਏ। ਪੰਜਾਂ ਤੱਤਾਂ ਦੇ ਨਾਲ ਇਹ ਸਰੀਰ ਬਣਿਆ। ਹੁਣ ਛੇਵਾਂ ਵੀ ਵਿੱਚ ਕੋਈ ਆਇਆ। ਹੁਣ ਛੇਵਾਂ ਉਹ ਹੈ, ਛੇਵਾਂ ਛਠਮ ਆਦਿਸ਼ਟ ਸਮਾਈ। ਛੇਵਾਂ ਆਪ ਕਰਤਾ ਪੁਰਖ ਗੁਪਤ ਰੂਪ ਵਿੱਚ ਇਸ ਸਰੀਰ ਨੂੰ ਚਲਾਉਣ ਲਈ ਬੈਠ ਗਿਆ। ਕਹਿੰਦੇ ਨਾ, ਹਰ ਜੀਵ ਦੇ ਅੰਦਰ ਪਰਮਾਤਮਾ ਵਸਦਾ ਹੈ। ਇੱਥੋਂ ਇਹ ਪੱਕਾ ਸਪਸ਼ਟ ਹੋ ਜਾਂਦਾ ਹੈ ਕਿ ਹਰ ਜੀਵ ਦੇ ਅੰਦਰ ਪਰਮਾਤਮਾ ਦੀ ਜੋਤ ਵਸਦੀ ਹੈ। ਤੇ ਕਹਿੰਦੇ ਛੇਵਾਂ ਪਰਮਾਤਮਾ ਅਕਾਲ ਪੁਰਖ ਗੁਪਤ ਰੂਪ ਵਿੱਚ ਇਸ ਸਰੀਰ ਨੂੰ ਚਲਾਉਣ ਲਈ ਬੈਠ ਗਿਆ। ਤੇ ਪੰਜ ਤੱਤ 25 ਗੁਣ ਸੱਤਰ ਮਿੱਤਰ ਮਿਲ ਦੇਹ ਬਣਾਈ। ਹੁਣ ਪੰਜ ਤੱਤ ਦੀ ਪੰਜੀ ਪ੍ਰਕਿਰਤੀਆਂ ਜੋ ਆਪੋ ਵਿੱਚ ਵਿਰੋਧੀ ਸੁਭਾਅ ਵਾਲੀਆਂ ਨੇ, ਦਾ ਮੇਲ ਕਰਕੇ ਇੱਕ ਸਰੀਰ ਬਣਾ ਦਿੱਤਾ, ਸਰੀਰ ਬਣਾ ਦਿੱਤਾ। ਖਾਣੀ ਬਾਣੀ ਚਲਤ ਕਰ, ਆਵਾ ਗੌਣ ਚਰਤ ਦਿਖਾਈ। ਚਾਰੇ ਖਾਣੀਆਂ ਤੇ ਚਾਰੇ ਬਾਣੀਆਂ ਨੂੰ ਚਾਲੂ ਕਰਕੇ ਆਵਾ ਗੌਣ ਜਨਮ ਮਰਨ ਦੇ ਚੱਕਰ ਵਾਲੇ ਸੰਸਾਰ ਦਾ ਚਰਿੱਤਰ ਭਾਵ ਅਦਭੁਤ ਕੌਤਕ ਰਚਾ ਦਿੱਤਾ, ਭਾਵ ਦਿਖਾ ਦਿੱਤਾ। ਜਦੋਂ ਤੋਂ ਦੁਨੀਆ ਬਣੀ ਹੈ, ਕੋਈ ਆ ਰਿਹਾ ਹੈ, ਕੋਈ ਜਾ ਰਿਹਾ ਹੈ। ਇਹ ਵੀ ਪੱਕਾ ਹੋ ਗਿਆ ਨਾ ਕਿ 84 ਲੱਖ ਜੂਨ ਵੀ ਹੈ, ਕਿਉਂ ਭਾਈ ਗੁਰਦਾਸ ਜੀ ਕਹਿੰਦੇ। ਔਰ ਇਹ ਵੀ ਪੱਕਾ ਹੋ ਗਿਆ ਕਿ ਛੇਵਾਂ ਇਹਨਾਂ ਪੰਜਾਂ ਤੱਤਾਂ ਦਾ ਸਰੀਰ ਬਣਿਆ, ਜਿਹੜੇ ਪੰਜ ਤੱਤ ਪਾਏ, ਮਾਂ ਦੇ ਰਕਤ ਦੇ ਨਾਲ, ਪਿਤਾ ਦੇ ਬੀਜ ਨਾਲ ਉਤਪਤੀ ਹੋਈ, ਔਰ ਫਿਰ ਇਹਦੇ ਅੰਦਰ ਪੰਜ ਤੱਤ ਪਾਏ। ਪੰਜਾਂ ਤੱਤਾਂ ਤੋਂ ਬਾਅਦ ਛੇਵਾਂ ਪਰਮਾਤਮਾ ਆਪ ਗੁਪਤ ਰੂਪ ਵਿੱਚ ਇਸ ਸਰੀਰ ਦੇ ਅੰਦਰ ਬੈਠਾ ਹੈ।
ਤੇ ਆਉਣ ਜਾਣ ਦਾ, ਜਨਮ ਮਰਨ ਦਾ ਗੇੜ ਵੀ ਬਣਾ ਦਿੱਤਾ। ਤੇ ਕਹਿੰਦੇ ਇਸ ਤਰੀਕੇ ਨਾਲ 84 ਲੱਖ ਜੂਨਾਂ ਦੀ ਰਚਨਾ ਉਸ ਪਰਮਾਤਮਾ ਨੇ ਕਰ ਦਿੱਤੀ। ਹੁਣ ਇਹਨਾਂ 84 ਲੱਖਾਂ ਦੀ ਜੂਨੀ ਦੇ ਵਿੱਚੋਂ ਸਭ ਤੋਂ ਸ੍ਰੇਸ਼ਟ ਜਨਮ ਜਿਹੜਾ ਹੈ, ਸ੍ਰੇਸ਼ਟਾ ਜਿਹੜੀ ਸਭ ਤੋਂ ਵੱਡੀ, ਸਭ ਤੋਂ ਉੱਚੀ ਔਰ ਸਭ ਤੋਂ ਅੱਛਾ ਜਿਹੜਾ ਜੀਵਨ ਹੈ, ਜੋ ਸਾਨੂੰ ਜੂਨੀ ਹੈ, ਉਹ ਮਨੁੱਖਾ ਜਨਮ ਹੈ, ਸਭ ਤੋਂ ਉੱਤਮ। 84 ਲੱਖ ਜੂਨੀ ਦਾ ਦੇਵਤਾ ਹੈ ਜੀਵ। ਇਹਨੂੰ ਦੇਵਤਾ ਕਿਉਂ ਕਿਹਾ? ਇਹ ਸਭ ਤੋਂ ਉੱਚੀ ਜਿਹੜੀ ਜੂਨ ਹੈ, ਕਿਉਂ ਕਹੀ ਗਈ ਹੈ? ਤੇ ਭਗਤ ਭਾਈ ਗੁਰਦਾਸ ਜੀ ਫੇਰ ਇਹਨਾਂ ਪੰਕਤੀਆਂ ਦੇ ਨਾਲ ਸਾਨੂੰ ਸਮਝਾਵਣਾ ਕਰਦੇ ਨੇ। 84 ਲੱਖ ਜੂਨ ਵਿੱਚ ਉੱਤਮ ਜਨਮ ਸੋ ਮਾਣਸ ਦੇਹੀ। ਭਾਈ ਗੁਰਦਾਸ ਜੀ ਕਹਿੰਦੇ ਨੇ, 84 ਲੱਖ ਜੂਨਾਂ ਵਿੱਚ ਮਨੁੱਖ ਦੀ ਦੇਹੀ ਸਭ ਤੋਂ ਉੱਤਮ ਹੈ, ਸਭ ਤੋਂ ਉੱਤਮ ਹੈ। ਕਿਉਂ ਉੱਤਮ ਹੈ? ਅੱਖੀਂ ਵੇਖਣ ਕਰਨ ਸੁਣ, ਅੱਖੀਂ ਵੇਖਣ ਕਰਨ ਸੁਣ ਮੁਖ, ਸਭ ਬੋਲਣ ਬਚਨ ਸਨੇਹੀ। ਕਿਉਂਕਿ ਇਸ ਜੂਨੀ ਵਿੱਚ ਜੀਵ ਕੀ ਕਰ ਸਕਦਾ ਹੈ? ਸਭ ਤੋਂ ਪਹਿਲਾਂ, ਕਿਉਂਕਿ ਮਨੁੱਖ ਦੇਹੀ ਵਿੱਚ ਅੱਖਾਂ ਚੰਗਾ ਔਰ ਮੰਦਾ ਦੇਖ ਸਕਦੀਆਂ ਨੇ, ਕੰਨ ਚੰਗੀ ਔਰ ਮੰਦੀ ਆਵਾਜ਼ ਸੁਣ ਸਕਦੇ ਨੇ, ਤੇ ਮੂੰਹ ਤੋਂ ਸੁਭ ਤੇ ਪ੍ਰੇਮ ਪਿਆਰ ਵਾਲੇ ਬਚਨ ਬੋਲ ਸਕਦਾ ਹੈ ਜੀ। ਇਸ ਕਰਕੇ ਸਭ ਤੋਂ ਉੱਤਮ ਹੈ। ਹੁਣ ਦੂਸਰੀਆਂ ਜੂਨੀਆਂ ਜਿਹੜੇ ਪਸ਼ੂ ਨੇ, ਉਹ ਸਾਡੀ ਆਵਾਜ਼ ਤੇ ਸੁਣ ਲੈਣਗੇ ਔਰ ਦੇਖ ਵੀ ਲੈਂਦੇ ਨੇ, ਪਰ ਉਹਨਾਂ ਨੂੰ ਅੱਛੇ ਔਰ ਮਾੜੇ ਦੀ ਸਮਝ ਨਹੀਂ ਆਉਂਦੀ। ਦੇਖਿਆ ਨਾ ਪਸ਼ੂ, ਜੇ ਕੋਈ ਚਾਰਾ ਪੱਠਾ ਮਿਲ ਗਿਆ ਰਸਤੇ ਤੇ ਉਹ ਖਾ ਲਿਆ, ਜੇ ਕੋਈ ਪੰਨੀ ਮਿਲ ਗਈ ਉਹ ਖਾ ਲਈ, ਜੇ ਕੋਈ ਉਸ ਨੂੰ ਹੋਰ ਕੋਈ ਵਸਤੂ ਜੂਠੀ ਮਿੱਠੀ ਮਿਲ ਗਈ ਉਹ ਖਾ ਲਈ। ਪਰ ਬੰਦੇ ਨੂੰ ਪਤਾ ਹੈ ਕਿ ਸਾਫ਼ ਸੁਥਰੀ ਚੀਜ਼ ਖਾਣੀ ਹੈ। ਮਨੁੱਖ ਨੂੰ ਪਤਾ ਹੈ ਕਿ ਮੈਂ ਮੂੰਹ ਦੇ ਵਿੱਚੋਂ ਮੰਦਾ ਬੋਲਾਂਗਾ ਜਿਸ ਨੂੰ, ਤੇ ਉਹ ਵੀ ਮੈਨੂੰ ਮੰਦਾ ਹੀ ਬੋਲੇਗਾ। ਮਨੁੱਖ ਨੂੰ ਪਤਾ ਹੈ, ਜੇ ਮੈਂ ਅੱਛਾ ਆਹਾਰ ਕਰਾਂਗਾ, ਅੱਛੀ ਚੀਜ਼ ਖਾਵਾਂਗਾ, ਮੈਨੂੰ ਪਚੇਗੀ, ਮੇਰੇ ਸਰੀਰ ਨੂੰ ਲੱਗੇਗੀ। ਔਰ ਦੇਖਿਆ ਨਾ, ਮੈਲੇ ਤੋਂ, ਗੰਦ ਤੋਂ ਜੀਵ ਦੂਰ ਹੁੰਦਾ ਹੈ। ਜੇ ਕਿਤੇ ਹੋਟਲ ਤੋਂ ਕਿਤੇ ਲਿਆ ਕੇ ਆਪਾਂ ਕੋਈ ਮਿੱਠਾ ਹੀ ਖਾਈਏ, ਕੋਈ ਹੋਟਲ ਸਾਫ਼ ਨਾ ਹੋਵੇ ਤਾਂ ਆਪਾਂ ਪਿੱਛੇ ਹੋ ਜਾਂਦੇ, ਕਹਿੰਦੇ ਇਹਦੀ ਤਾਂ ਸਫਾਈ ਨਹੀਂ ਗੀ ਬਿਲਕੁਲ, ਇਹਦੇ ਕੋਲੋਂ ਮਿੱਠਾ ਹੀ ਨਹੀਂ ਖਾਣਾ। ਭਾਵ ਸਾਨੂੰ ਪਤਾ ਹੈ ਮੰਦੇ ਔਰ ਚੰਗੇ ਖਾਣ ਦਾ ਵੀ। ਤੇ ਭਾਈ ਗੁਰਦਾਸ ਜੀ ਕਹਿੰਦੇ, ਕਿਉਂਕਿ ਮਨੁੱਖ ਦੇਹੀ ਵਿੱਚ ਅੱਖਾਂ ਚੰਗਾ ਮੰਦਾ ਵੇਖ ਸਕਦੀਆਂ ਨੇ। ਜਿਹੜੀਆਂ ਅੱਖਾਂ ਦਿੱਤੀਆਂ ਨੇ ਪਾਤਸ਼ਾਹ ਨੇ ਸਾਨੂੰ, ਇਹ ਚੰਗਾ ਵੀ ਵੇਖ ਸਕਦੀਆਂ, ਮੰਦਾ ਵੀ ਵੇਖ ਸਕਦੀਆਂ। ਪਰ ਜੇ ਚੰਗਾ ਦੇਖਾਂਗੇ ਤੇ ਚੰਗਾ ਹੀ ਹੋਏਗਾ, ਜੇ ਮੰਦਾ ਦੇਖਾਂਗੇ ਤੇ ਫਿਰ ਮੰਦਾ ਹੀ ਨਾਲ ਹੋਏਗਾ। ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ, ਉਹ ਚੰਗਾ ਹੀ ਦੇਖਦੇ ਨੇ, ਔਰ ਜਿਹੜੇ ਬਿਨਾਂ ਸੋਝੀ ਤੋਂ ਰਹਿੰਦੇ ਨੇ, ਉਹ ਮੇਰੇ ਵਰਗੂ ਮੰਦਾ ਹੀ ਦੇਖਦੇ ਨੇ। ਜਿਹਨੂੰ ਦੇਖਦੇ ਨੇ, ਉਹਦੇ ਵਿੱਚ ਔਗਣ ਹੀ ਕੱਢਣ ਤੇ ਲੱਗੇ ਰਹਿੰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਹਨ, ਇਹ ਮਨੁੱਖਾ ਜਨਮ ਦੀ ਸਭ ਤੋਂ ਵੱਡੀ ਜਿਹੜੀ ਹੈ, ਉਹ ਆ ਕੇ ਗੁਰੂ ਦੀ ਗੋਦ ਵਿੱਚ ਬੈਠ ਸਕਦਾ ਹੈ, ਸੰਗਤ ਵਿੱਚ ਬੈਠ ਸਕਦਾ ਹੈ, ਇਹਨਾਂ ਹੱਥਾਂ ਦੇ ਨਾਲ ਸੇਵਾ ਕਰ ਸਕਦਾ ਹੈ, ਕੰਨਾਂ ਦੇ ਨਾਲ ਬਾਣੀ ਸੁਣ ਸਕਦਾ ਹੈ, ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰ ਸਕਦਾ ਹੈ, ਇਸ ਜਿਹਵਾ ਦੇ ਨਾਲ, ਮੁਖ ਦੇ ਨਾਲ ਬਾਣੀ ਪੜ੍ਹ ਸਕਦਾ ਹੈ। ਤੇ ਮੱਤ ਵੀ ਐਸੀ ਦਿੱਤੀ ਹੈ, ਬਾਣੀ ਦੀ ਵਿਚਾਰ ਨੂੰ ਆਪਣੇ ਹਿਰਦੇ ਦੇ ਵਿੱਚ ਵੀ ਵਸਾਉਣ ਦੀ ਮੱਤ ਦੇ ਅਨੁਸਾਰ ਕੋਸ਼ਿਸ਼ ਕਰੇ ਤੇ ਕਰ ਸਕਦਾ ਹੈ। ਹੁਣ ਪਸ਼ੂਆਂ ਨੂੰ ਕੀ ਹੈ, ਜਿੰਨੇ ਮਰਜ਼ੀ ਉਹਨਾਂ ਲਾਗੇ ਢੋਲ ਵਜਾਈ ਜਾਓ, ਪਾਠ ਕਰੀ ਜਾਓ, ਉਹਨਾਂ ਨੂੰ ਸਮਝ ਹੀ ਨਹੀਂ ਵਿਚਾਰਿਆਂ ਨੂੰ। ਪਰ ਮਨੁੱਖਾ ਜਨਮ, ਪਰ ਬਸ ਸਾਡਾ ਸੁਭਾਅ ਮਨੁੱਖਾਂ ਤੋਂ ਵੀ ਭੈੜਾ ਬਣ ਚੁੱਕਿਆ ਹੈ। ਅਸੀਂ ਮਨੁੱਖਾਂ ਤੋਂ ਵੀ ਭੈੜੇ, ਅਸੀਂ ਜਾਨਵਰਾਂ ਤੋਂ ਵੀ ਭੈੜੇ ਬਣੇ ਹੋਏ, ਜਾਨਵਰਾਂ ਤੋਂ ਵੀ ਭੈੜਾ ਸਾਡਾ ਜੀਵਨ ਤੇ ਸਾਡਾ ਜ਼ਰੂਰ ਮਨੁੱਖਾ ਹੈ, ਪਰ ਹੈ ਜਾਨਵਰਾਂ ਤੋਂ ਵੀ ਭੈੜਾ। ਰਾਤ ਦਿਨ ਬਾਣੀ ਦੇ ਪ੍ਰਵਾਹ ਚੱਲਦੇ ਨੇ। ਕਿਤਨੇ ਕਥਾਵਾਚਕ, ਕਿਤਨੇ ਪ੍ਰਚਾਰਕ, ਕਿਤਨੀਆਂ ਸੰਤ ਮਹਾਂਪੁਰਸ਼, ਕਿਤਨੇ ਸਭ ਆਪਣੇ ਆਪਣੇ ਤਰੀਕੇ ਦੇ ਨਾਲ ਜੀਵ ਨੂੰ ਕਹਿੰਦੇ, ਪ੍ਰਮਾਤਮਾ ਦੇ ਨਾਲ ਜੁੜ ਜਾਓ, ਰੱਬ ਨਾਲ ਜੁੜ ਜਾਓ, ਅੱਛੇ ਕਰਮ ਕਰ ਲਈਏ, ਮਾੜੇ ਕਰ ਲਈਏ, ਪਰ ਅਸੀਂ ਉੱਥੇ ਦੇ ਉੱਥੇ ਹੀ ਖਲੋਤੇ ਹਾਂ।
ਤੇ ਭਾਈ ਗੁਰਦਾਸ ਜੀ ਕਹਿੰਦੇ, ਇਸ ਜੀਵ ਦੇ ਅੰਦਰ ਇਹ ਵੀ ਸਭ ਤੋਂ ਵੱਡੀ ਖੂਬੀ ਹੈ ਕਿ ਜਿੱਥੇ ਉਹ ਜਿਹਵਾ ਦੇ ਨਾਲ ਬਾਣੀ ਪੜ੍ਹ ਸਕਦਾ ਹੈ, ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰ ਸਕਦਾ ਹੈ, ਪੈਰਾਂ ਦੇ ਨਾਲ ਚੱਲ ਕੇ ਗੁਰੂ ਦੀ ਗੋਦ ਵਿੱਚ ਆ ਵੀ ਸਕਦਾ ਹੈ। ਹੁਣ ਕਈਆਂ ਨੂੰ ਮਨੁੱਖਾ ਜਨਮ ਮਿਲਿਆ ਹੁੰਦਾ, ਦੇਖਿਆ ਨਾ, ਕਈ ਵਿਚਾਰੇ ਟੇਸ਼ਨਾਂ ਦੇਖਣਾ, ਉਹਨਾਂ ਦੇ ਪੈਰ ਨਹੀਂ ਕੰਮ ਕਰਦੇ, ਹੱਥ ਵੀ ਨਹੀਂ ਕੰਮ ਕਰਦੇ, ਮੂੰਹ ਵੀ ਉਹਨਾਂ ਦੇ ਇੱਕ ਸਾਈਡ ਤੇ ਹੁੰਦੇ ਨੇ, ਫਿਰ ਵੀ ਉਹਨਾਂ ਦਾ ਜੀਵਨ ਹੈ ਤੇ ਉਹ ਵੀ ਮਨੁੱਖਾ ਜਨਮ 'ਚ ਹੀ ਹੈ ਨਾ, ਹੈ ਤੇ ਉਹ ਵੀ ਮਨੁੱਖਾ ਜਨਮ 'ਚ। ਪਰ ਸਾਨੂੰ ਤੇ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ, ਹੱਥ, ਪੈਰ, ਸੁੰਦਰ ਅੱਖਾਂ, ਕੰਨ, ਨੱਕ, ਜਿਹਵਾ। ਔਰ ਫਿਰ ਸਾਨੂੰ ਇਹ ਵੀ ਸਮਝ ਹੈ ਕਿ ਇਹਨਾਂ ਹੱਥਾਂ ਦੇ ਨਾਲ ਮੈਂ ਕਿਹੜਾ ਕਰਮ ਅੱਛਾ ਕਰਾਂਗਾ, ਅੱਛਾ ਮਿਲੇਗਾ, ਬੁਰਾ ਕਰਾਂਗਾ ਤੇ ਬੁਰਾ ਮਿਲੇਗਾ। ਇਹ ਵੀ ਸੋਝੀ ਹੈ ਸਾਨੂੰ, ਪਸ਼ੂਆਂ ਨੂੰ ਸੋਝੀ ਨਹੀਂ। ਪਰ ਅੱਜ ਕੱਲ੍ਹ ਅਸੀਂ ਪਸ਼ੂ ਦੀ ਨਿਆਈਂ ਬਣੇ ਹੋਏ ਹਾਂ। ਪਤਾ ਸਭ ਕੁਝ ਹੈ, ਪਤਾ ਹੁੰਦੇ ਹੋਏ ਵੀ ਅਸੀਂ ਅਣਜਾਣ ਬਣੇ ਹੋਏ ਹਾਂ। ਤੇ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਹੱਥਾਂ ਨਾਲ ਕੰਮ ਕਾਰ ਕਰ ਸਕਣਾ ਤੇ ਪੈਰਾਂ ਨਾਲ ਚੱਲ ਕੇ ਸਤ ਸੰਗਤ ਵਿੱਚ ਜਾਣਾ, ਪਹੁੰਚਣਾ। ਤੇ ਫਿਰ ਕੀ ਕਰਨੀ? ਕਿਰਤ ਬਿਰਤ ਕਰ ਧਰਮ ਦੀ, ਖੱਟ ਖਵਾਲਣ ਕਾਰ ਕਰੇਹੀ। ਧਰਮ ਦੀ ਭਾਵਨਾ ਨਾਲ ਕਿਰਤ ਕਰਨੀ, ਕਿਰਤ ਆਪਣੇ ਕਾਰੋਬਾਰ ਕਰਨੇ, ਭਾਵੇਂ ਕਾਰੋਬਾਰ ਕੋਈ ਵੀ ਹੈ ਤੁਹਾਡਾ, ਭਾਵੇਂ ਕੋਈ ਵਪਾਰ ਕਰਦਾ ਹੈ, ਕੋਈ ਖੇਤੀਬਾੜੀ ਕਰਦਾ ਹੈ, ਕੋਈ ਆਪਣੀ ਮਿਹਨਤ ਕਰਦਾ ਹੈ, ਕੋਈ ਨੌਕਰੀ ਕਰਦਾ ਹੈ, ਕਿਸੇ ਤਰ੍ਹਾਂ ਦਾ, ਪਰ ਹੋਵੇ ਤੇਰੀ ਧਰਮ ਵਾਲੀ ਕਿਰਤ, ਸੱਚੀ ਕਿਰਤ ਹੋਵੇ। ਭਾਈ ਲਾਲੋ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇਲਮਾਬਾਦ ਵਿੱਚ ਰਹੇ ਤੇ ਭਾਈ ਲਾਲੋ ਦੇ ਘਰ ਬੈਠੇ ਸੀ। ਤੇ ਮਲਕ ਭਾਗੋ ਦੇ ਮਹਿਲਾਂ ਵਿੱਚ ਨਾ, ਉਹਦੇ ਰਾਜ ਵਿੱਚ, ਉਹਦੇ ਘਰ ਵਿੱਚ ਗਏ ਜੀ। ਕਿਉਂ ਕਿ ਭਾਈ ਲਾਲੋ ਆਪਣੀ ਕਿਰਤ ਕਰਦਾ ਸੀ, ਆਪਣੇ ਹੱਥਾਂ ਦੇ ਨਾਲ ਮਿਹਨਤ ਕਰਦਾ ਸੀ, ਲੱਕੜੀ ਦਾ ਕੰਮ ਕਰਦਾ ਸੀ, ਤੇ ਉਸ ਕਿਰਤ ਵਾਲੇ ਘਰ ਦੇ ਵਿੱਚ ਮੇਰੇ ਪਾਤਸ਼ਾਹ ਬੈਠਦੇ ਜਾ ਕੇ। ਹੁਣ ਇਹ ਨਹੀਂ ਹੈ ਕਿ ਇਹ ਮਿਹਨਤ ਨਹੀਂ ਹੈ ਕਿ ਜੇ ਕੋਈ ਆਫਿਸ ਦੇ ਵਿੱਚ ਬੈਠਾ ਤੇ ਕਹੇ ਕਿ ਨਾ ਜੀ, ਇਹ ਤੇ ਸਾਰਾ ਦਿਨ ਵਿਹਲਾ ਬੈਠਾ ਰਹਿੰਦਾ, ਪੈਸੇ ਕਮਾਉਂਦਾ ਰਹਿੰਦਾ। ਬੈਠਣਾ ਵੀ ਬੜਾ ਔਖਾ ਹੈ।
ਜੇ ਉਸਨੇ ਆਫਿਸ ਬਣਾਇਆ ਹੈ, ਜੇ ਉਸਨੇ ਵੱਡੇ ਕਾਰੋਬਾਰ ਕੀਤੇ ਨੇ, ਤੇ ਵੱਡੀਆਂ ਚਿੰਤਾਵਾਂ ਵੀ ਨੇ, ਵੱਡੀਆਂ ਚਿੰਤਾਵਾਂ ਵੀ ਨੇ ਉਹਦੇ ਕੋਲ। ਕਿੱਥੋਂ ਲਿਆਉਣਾ ਹੈ, ਕਿੱਧਰ ਦੇਣਾ ਹੈ, ਕਿਸ ਤਰ੍ਹਾਂ ਕਰਨਾ ਹੈ। ਕੋਈ ਹੱਥਾਂ ਦੇ ਨਾਲ ਕਾਰ ਕਰਦਾ ਹੈ, ਕੋਈ ਆਪਣੇ ਦਿਮਾਗ ਦੇ ਨਾਲ ਕਰਦਾ ਹੈ। ਕਿਰਤ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਧਰਮ ਦੀ ਭਾਵਨਾ ਨਾਲ ਕਿਰਤ ਕਰਨੀ, ਖੱਟ ਕੇ ਖਾਣਾ ਤੇ ਖੁਆਲਣਾ, ਆਪਣੀ ਦਸਾਂ ਨਹੁੰਆਂ ਦੀ ਕਿਰਤ ਵਿੱਚੋਂ ਦਸਵੰਧ ਕੱਢਣਾ, ਖੁਆਲਣਾ ਦਾ ਭਾਵ ਹੈ। ਗੁਰਮੁਖ ਜਨਮ ਸਕਾਰਤਾ, ਗੁਰਬਾਣੀ ਪੜ੍ਹ ਸਮਝ ਸੁਣੇਹੀ। ਉਹਨਾਂ ਗੁਰਮੁਖਾਂ ਦਾ ਜਨਮ ਸਫਲਾ ਹੈ। ਕਿਹਨਾਂ ਦਾ? ਜੋ ਗੁਰੂ ਕੀ ਬਾਣੀ ਪੜ੍ਹਦੇ, ਸੁਣਦੇ। ਇੱਥੇ ਇੱਕ ਗੱਲ ਦੇਖਣਾ, ਕਈ ਤੇ ਕਹਿ ਦਈਏ ਕਿ ਪੜ੍ਹਨ ਵਾਲੇ ਸਫਲ ਨੇ, ਸੁਣਨ ਵਾਲੇ ਨਹੀਂ। ਸੁਣਨਾ ਸਭ ਤੋਂ ਔਖਾ ਹੈ। ਪੜ੍ਹਨਾ ਸੌਖਾ ਹੈ, ਸੁਣਨਾ ਬੜਾ ਔਖਾ ਹੈ। ਸੁਣਨਾ ਸਭ ਤੋਂ ਵੱਡੀ ਕਲਾ ਹੈ। ਸਾਡੇ ਕੰਨ ਜਿਹੜੇ ਨੇ ਨਾ, ਸਭ ਤੋਂ ਵੱਡੇ ਬਾਣੀ ਦੇ ਰਸੀਏ ਨੇ, ਔਰ ਇਹਨਾਂ ਸਭ ਤੋਂ ਪਹਿਲਾਂ ਇਹਨਾਂ ਦੇ ਕੰਨਾਂ ਦੇ ਰਾਹੀਂ ਅੰਦਰ ਰਸ ਜਾਏਗਾ ਸਾਡੇ। ਜਿੰਨੀ ਜਲਦੀ ਇੱਥੋਂ ਜਾਏਗਾ ਨਾ, ਉਨੀ ਦੇਰ ਮੁਖ ਤੋਂ ਨਹੀਂ ਜਾਏਗਾ, ਜਿੰਨੀ ਜਲਦੀ ਕੰਨਾਂ ਚੋਂ ਜਾਏਗਾ। ਹੁਣ ਤੁਸੀਂ ਬਾਹਰ ਖਲੋਤੇ ਹੋ, ਰਾਤ ਨੂੰ ਨਿਕਲਣਾ, ਜਰਾ ਕੁ ਕੋਈ ਆਹਟ ਹੋਏਗੀ, ਤੁਹਾਡੇ ਕੰਨ ਦੱਸ ਦੇਣਗੇ ਫਲਾਣੀ ਜਗ੍ਹਾ ਤੇ ਕੋਈ ਆਵਾਜ਼ ਹੋ ਰਹੀ ਹੈ। ਟੈਂਕੀ ਖੁੱਲ੍ਹੀ ਰਹਿ ਜਾਏ ਆਪਣੇ ਕਮਰੇ 'ਚੋਂ, ਪਤਾ ਲੱਗ ਜਾਂਦਾ ਪਾਣੀ ਚੱਲ ਰਿਹਾ, ਟੈਂਕੀ ਖੁੱਲ੍ਹੀ ਰਹਿ ਗਈ। ਇਹਦਾ ਭਾਵ ਕੀ ਹੋਇਆ? ਮੂੰਹ ਨੇ ਤੇ ਨਹੀਂ ਦੱਸਿਆ ਨਾ, ਆਹ ਕੰਨਾਂ ਨੇ ਸੁਣਿਆ ਨਾ, ਅੱਖਾਂ ਨੇ ਤੇ ਜਾ ਕੇ ਦੇਖਣਾ ਹੈ ਨਾ, ਪਰ ਕੰਨਾਂ ਨੇ ਸੁਣ ਲਿਆ। ਕੰਨਾਂ ਦੀ ਜਿਹੜੀ ਸ਼ਕਤੀ ਹੈ ਖਿੱਚਣ ਦੀ, ਇਹ ਬਹੁਤ ਜ਼ਿਆਦਾ ਹੈ। ਔਰ ਸੁਣਨਾ ਹੀ ਸਾਨੂੰ ਔਖਾ ਹੈ, ਸੁਣ ਹੀ ਅਸੀਂ ਸਕਦੇ ਨਹੀਂ। ਉਹ ਕਹਿੰਦੇ ਬਾਣੀ, ਜੋ ਗੁਰੂ ਦੀ ਬਾਣੀ ਪੜ੍ਹਦੇ ਨੇ, ਸੁਣਦੇ ਨੇ ਤੇ ਫੇਰ ਸਮਝਦੇ ਨੇ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਬਾਣੀ ਪੜ੍ਹਦੇ ਨੇ, ਸੁਣਦੇ ਨੇ ਤੇ ਸਮਝਦੇ, ਤੇ ਹੋਰ ਗੁਰਸਿੱਖਾਂ ਨੂੰ ਪੜ੍ਹਾਉਂਦੇ ਨੇ ਤੇ ਸਮਝਾਉਂਦੇ ਨੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਇ। ਭਾਵ ਗੁਰੂ ਉਪਦੇਸ਼ ਦੇ ਚਾਨਣ ਦੇ ਦੀਵੇ ਤੋਂ ਦੀਵਾ ਜਗਾਈ ਜਾਂਦੇ ਨੇ।
ਰਾਤ ਅਸੀਂ ਦੀਵਾ ਜਗਾਈਏ, ਹੁਣ ਤੇ ਲਾਈਟ ਬਲਬ ਹੋ ਗਏ ਨੇ, ਪੁਰਾਤਨ ਸਮਿਆਂ ਦੇ ਵਿੱਚ ਦੀਵੇ ਜਗਿਆ ਕਰਦੇ ਸਨ। ਔਰ ਪੁਰਾਤਨ ਸਮਿਆਂ ਦੇ ਵਿੱਚ, ਉਸ ਤੋਂ ਪੁਰਾਤਨ ਜਦੋਂ ਇਤਿਹਾਸ ਪੜ੍ਹੀਏ ਤੇ ਪਤਾ ਲੱਗਦਾ ਕਿ ਅੱਗ ਜਿਹੜੀ ਹੈ ਨਾ, ਉਹ ਵੀ ਰਾਤ ਚੁੱਲ੍ਹੇ ਦੇ ਵਿੱਚ ਜਲਾ ਕੇ ਤੇ ਇੱਕ ਲੱਕੜੀ ਜਾਂ ਕੁਛ ਨਾ ਕੁਛ ਰੱਖ ਦਿੱਤਾ ਜਾਂਦਾ ਸੀ ਕਿ ਇਹ ਅੱਗ ਖਤਮ ਨਾ ਹੋਵੇ, ਸਵੇਰੇ ਫੇਰ ਇਸੇ ਦੇ ਨਾਲ ਜਲਾਈ ਜਾਏਗੀ। ਤੇ ਦੀਵੇ ਦੇ ਵਿੱਚ ਤੇਲ ਜੇ ਦੇਖਣਾ ਨਾ ਵੀ ਖਤਮ ਹੋ ਰਿਹਾ ਹੈ, ਤਾਂ ਉਹਦੇ ਵਿੱਚ ਹੋਰ ਤੇਲ ਪਾਉਣਾ ਕਿ ਦੀਵਾ ਕਿਤੇ ਬੰਦ ਨਾ ਹੋ ਜਾਏ, ਹਨੇਰਾ ਨਾ ਹੋ ਜਾਏ, ਜਗਾਉਣਾ ਮੁਸ਼ਕਲ ਹੋ ਜਾਏਗਾ। ਇਸੇ ਤਰ੍ਹਾਂ ਹੀ ਸਾਡਾ ਵੀ ਜੀਵਨ ਗੁਰੂ ਮਹਾਰਾਜ ਕਿਰਪਾ ਕਰਨ ਬਣ ਜਾਏ ਕਿ ਅਸੀਂ ਆਪ ਪਾਤਸ਼ਾਹ ਕਿਰਪਾ ਕਰਨ ਬਾਣੀ ਪੜ੍ਹ ਸਕੀਏ, ਬਾਣੀ ਸੁਣ ਸਕੀਏ, ਬਾਣੀ ਦੇ ਵਿਚਾਰ ਨੂੰ ਹਿਰਦੇ ਦੇ ਵਿੱਚ ਵਸਾ ਸਕੀਏ, ਆਪ ਵੀ ਜਪੀਏ ਤੇ ਦੂਸਰੇ ਨੂੰ ਨਾਲ ਜੋੜ ਲਈਏ। ਬਾਣੀ ਪੜ੍ਹਨ ਦੇ ਨਾਲ ਕੀ ਹੁੰਦਾ? ਹੁਣ ਜਦੋਂ ਦੇਖਿਆ ਨਾ ਆਪਾਂ ਕੀਰਤਨ ਕਰਦੇ ਨੇ ਰਾਗੀ ਸਿੰਘ ਜਾਂ ਆਪਣੀ ਬੀਬੀਆਂ ਕੀਰਤਨ ਕਰਦੀਆਂ ਨੇ, ਆਪਾਂ ਆ ਕੇ ਬੈਠਦੇ, ਸਾਡਾ ਮਨ ਜਿਹੜਾ ਸ਼ਬਦ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ, ਅਸੀਂ ਉੱਥੇ ਆਣ ਕੇ ਬੈਠਣਾ ਸ਼ੁਰੂ ਕਰ ਦਿੰਦੇ ਹਾਂ। ਤੇ ਜੇ ਇੱਥੇ ਕੋਈ ਸੰਗਤ ਨਾ ਕੀਰਤਨ ਕਰਦੀ ਹੋਵੇ, ਉੱਥੇ ਨਾ ਕੋਈ ਬੈਠਿਆ ਹੋਵੇ, ਤਾਂ ਵੀ ਅਸੀਂ ਮੱਥਾ ਟੇਕੀਦਾ ਤੇ ਚਲੇ ਜਾਈਦਾ। ਤੇ ਜੇ ਕੋਈ ਕੀਰਤਨ ਕਰ ਰਿਹਾ ਹੈ, ਰਸ ਆ ਰਿਹਾ ਹੈ, ਤੇ ਫਿਰ ਅਸੀਂ ਬਾਣੀ ਸੁਣਨ ਵਾਸਤੇ ਬੈਠ ਜਾਂਦੇ ਹਾਂ। ਭਾਵ ਕੀ ਹੋਇਆ ਕਿ ਜਿਹੜਾ ਪੜ੍ਹ ਰਿਹਾ ਹੈ, ਉਹ ਆਪ ਤੇ ਜੁੜ ਰਿਹਾ ਹੈ ਤੇ ਦੂਸਰੇ ਨੂੰ ਨਾਲ ਜੋੜ ਰਿਹਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਿਹੜੇ ਬਾਣੀ ਗੁਰਸਿੱਖਾਂ ਨੂੰ ਪੜ੍ਹਾਉਂਦੇ ਤੇ ਸਮਝਾਉਂਦੇ, ਭਾਵ ਗੁਰੂ ਉਪਦੇਸ਼ ਦੇ ਚਾਨਣ ਦੇ ਦੀਵੇ ਤੋਂ ਦੀਵਾ ਜਗਾਈ ਜਾਂਦੇ ਹਨ, ਗੁਰ ਭਾਈ ਸੰਤੁਸ਼ਟ ਕਰ ਚਰਨਾਮ੍ਰਿਤ ਲੈ ਮੁਖ ਪਿਵੇਈ। ਕਹਿੰਦੇ ਗੁਰਸਿੱਖਾਂ ਵੀਰਾਂ ਨੂੰ ਪ੍ਰਸੰਨ ਕਰਕੇ ਸੰਤੁਸ਼ਟ ਕਰਦੇ ਤੇ ਚਰਨ ਅੰਮ੍ਰਿਤ ਲੈ ਮੂੰਹ ਪਾਉਂਦੇ ਹਨ, ਭਾਵ ਨਾਮ ਰੂਪੀ ਆਹਾਰ ਕਰਦੇ ਨੇ। ਪੈਰੀ ਪਵਣ ਨ ਛੋਡੀਐ, ਕਲੀ ਕਾਲ ਰਹਿਰਾਸ ਕਰੇਈ। ਉਹ ਪੈਰੀਂ ਪੈਣ, ਨਿਮਰਤਾ ਭਾਵ ਤੋਂ ਪਿੱਛੇ ਨਹੀਂ ਹਟਦੇ ਤੇ ਕਲਯੁਗ ਦੇ ਸਮੇਂ ਵਿੱਚ ਇਸ ਪ੍ਰੇਮ ਭਾਵਨਾ ਨੂੰ ਛੱਡਦੇ ਨਹੀਂ ਤੇ ਕਹਿੰਦੇ, ਆਪ ਤਰੇ ਗੁਰਸਿੱਖ ਤਰੇਹੀ। ਐਸੇ ਜੋ ਗੁਰਸਿੱਖ ਹਨ, ਉਹ ਆਪ ਤਰਦੇ ਨੇ ਤੇ ਹੋਰਨਾਂ ਨੂੰ ਤਾਰ ਲੈਂਦੇ ਨੇ। ਪਰ ਜਿਹੜੇ ਆਪ ਵੀ ਬੇਮੁਖ ਨੇ ਨਾ, ਦੂਸਰੇ ਨੂੰ ਡੁਬੋ ਦਿੰਦੇ ਨੇ।
ਹੁਣ ਦੇਖਿਆ ਨਾ ਆਪਾਂ ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ, ਸੋਹਿਲੇ ਦਾ ਪਾਠ ਕਰੀਏ, ਤੁਸੀਂ ਕਹਿਣਾ ਫੇਰ ਗਿਆਨੀ ਜੀ ਕਹਿਣ ਲੱਗ ਪਏ। ਉਹ ਜਿਹੜੇ ਵਿਚਾਰੇ ਬਿਰਤੀ ਲਾ ਕੇ ਬੈਠੇ ਨੇ ਸੁਣਨ ਵਾਲੇ, ਮੇਰੇ ਵਰਗਾ ਵਿੱਚ ਨਾਲ ਗੱਲਾਂ ਕਰ ਪਿਆ, ਦੂਸਰੇ ਦੀ ਬਿਰਤੀ ਟੁੱਟ ਜਾਂਦੀ ਹੈ। ਕਈ ਉੱਥੇ ਬੈਠ ਕੇ ਮੇਰੇ ਵਰਗੇ ਮੋਬਾਈਲ ਤੇ ਗੱਲ ਕਰਨ ਲੱਗ ਪੈਂਦੇ ਨੇ। ਉਹ ਜਿਹੜਾ ਲਾਗੇ ਵਿਚਾਰਾ ਬੈਠਾ ਹੈ, ਜੇ ਕਿਤੇ ਮਨ ਉਹਦਾ ਲੱਗਣਾ ਵੀ ਹੈ ਤੇ ਉਹਦਾ ਧਿਆਨ ਹੋਰ ਉਧਰ ਨੂੰ ਭਟਕ ਜਾਂਦਾ ਹੈ। ਇੱਥੇ ਅਸੀਂ ਬਾਣੀ ਦੇ ਨਾਲ ਜੁੜਨਾ ਹੈ, ਆਪ ਵੀ ਜੁੜਨਾ ਹੈ ਤੇ ਇਹ ਵੀ ਧਿਆਨ ਰੱਖਣਾ ਜਿਹੜਾ ਸਾਡੇ ਲਾਗੇ ਬੈਠਾ, ਜੁੜ ਕੇ ਬੈਠਾ ਨਾ, ਉਹਦੀ ਇਕਾਗਰਤਾ ਵੀ ਨਾ ਜਾਏ, ਉਹ ਵੀ ਜੁੜਿਆ ਰਹੇ। ਲਾਹਾ ਲੈਣਾ ਹੈ, ਔਰ ਲਾਹਾ ਤੇ ਤਾਂ ਹੀ ਮਿਲਦਾ ਜਦੋਂ ਅਸੀਂ ਵਪਾਰ ਕਰਾਂਗੇ। ਸੰਸਾਰ ਦਾ ਵਪਾਰ ਕਰਦੇ ਆਪਾਂ ਲਾਹਾ ਲੈਣ ਵਾਸਤੇ, ਘਰ ਪਰਿਵਾਰ ਵਾਸਤੇ, ਧਨ ਵਾਸਤੇ, ਬੱਚਿਆਂ ਨੂੰ ਗ੍ਰਹਿਸਤ ਨੂੰ ਚਲਾਉਣ ਵਾਸਤੇ। ਔਰ ਇੱਥੇ ਕਿਹੜਾ ਲਾਹਾ ਹੈ? ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਰ। ਐਸੀ ਵਸਤ ਵਿਸਾਈ ਹੈ, ਐਸੀ ਨਿਭੈ ਨਾਲ। ਇਹ ਵਪਾਰ ਉਹ ਹੈ ਜਦੋਂ ਅਸੀਂ ਸੰਸਾਰ ਨੂੰ ਅਲਵਿਦਾ ਕਰਕੇ ਜਾਣਾ ਹੈ ਨਾ, ਤੇ ਇਹ ਜਿਹੜਾ ਧਨ ਹੈ, ਇਹ ਸਾਡੇ ਨਾਲ ਜਾਣਾ ਹੈ। ਅਸੀਂ ਉੱਥੇ ਜਾ ਕੇ ਸੁੱਖ ਪਾਵਾਂਗੇ। ਕਹੀਦਾ ਨਾ ਕਿ ਇੰਨਾ ਧਨ ਜੋੜ ਲਈਏ ਜੋ ਸਾਡਾ ਪਰਿਵਾਰ ਵੀ ਸੁਖੀ ਰਹੇ। ਮੈਂ ਜਦੋਂ ਬੁਢੇਪਾ ਆ ਜਾਏ, ਮੇਰੇ ਤੋਂ ਨਾ ਕੰਮ ਹੋਏ, ਮੈਂ ਬੈਠ ਕੇ ਖਾਊਂਗਾ ਤੇ ਸਹੀ। ਜੇ ਕੋਈ ਨਹੀਂ ਰੋਟੀ ਦੇਗਾ, ਮੇਰੇ ਕੋਲ ਧਨ ਹੋਏਗਾ, ਪੈਸਾ ਹੋਏਗਾ, ਆਪੇ ਜਿਹੜਾ ਸਾਂਭੇਗਾ ਰੋਟੀ ਦੇਗਾ। ਇਸੇ ਤਰ੍ਹਾਂ ਹੀ ਸੰਸਾਰ ਦਾ ਜਿੱਥੇ ਧਨ ਇਕੱਠਾ ਕਰਨਾ, ਰਾਮ ਨਾਮ ਰੂਪੀ ਧਨ ਇਕੱਠਾ ਕਰਨਾ। ਅਗਲੀਆਂ ਪੰਕਤੀਆਂ 'ਚ ਭਾਈ ਗੁਰਦਾਸ ਜੀ ਇਸ ਜਗਤ ਦੇ ਪਸਾਰੇ ਦਾ ਵਰਣਨ ਕਰਦੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਕੱਲ੍ਹ ਆਪ ਜੀ ਦੇ ਨਾਲ ਫਿਰ ਵਿਚਾਰ ਸਾਂਝੀ ਪਾਤਸ਼ਾਹ ਆਪ ਕਰਵਾਉਣਗੇ। ਕੱਲ੍ਹ ਨੂੰ ਆਪਾਂ ਓੰਕਾਰ ਆਕਾਰ ਕਰ ਏਕ ਕਵਾਓ ਪਸਾਉ ਪਾਸਾਰਾ। ਇਹ ਸ੍ਰਿਸ਼ਟੀ ਦਾ ਪਸਾਰਾ ਜਿਹੜਾ ਹੈ, ਕਿਸ ਤਰ੍ਹਾਂ ਪਸਰਿਆ ਹੈ ਔਰ ਕਿਸ ਤਰ੍ਹਾਂ ਜੀਵ ਇਸ ਸ੍ਰਿਸ਼ਟੀ ਦੇ ਪਸਾਰੇ ਦੇ ਵਿੱਚ ਚੱਲਦੇ ਹੈ। ਕੱਲ੍ਹ ਫਿਰ ਆਪਾਂ ਗੁਰੂ ਸਾਹਿਬ ਕਿਰਪਾ ਕਰਨਗੇ, ਇਹਦੀ ਵਿਚਾਰ ਕੱਲ੍ਹ ਆਪ ਜੀ ਸਾਂਝੀ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।